ਜਤਾਊਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ। ਬੋਲੇ ਸੋ ਨਿਹਾਲ। ਇਹ ਇਸ ਕਰਕੇ ਕਹਿਣਾ ਕਿ ਸਿੱਖ ਰਾਜ ਕਹਾਉਂਦਾ ਸੀ ਉਹ। ਅੱਜ ਜੇ ਉਹ ਰਾਜ ਬਰਕਰਾਰ ਰਿਹਾ ਹੁੰਦਾ, ਵੀਹ ਕਰੋੜ ਦੀ ਆਬਾਦੀ ਹੁੰਦੀ ਉਹਦੀ, ਦਸ ਸੂਬੇ ਜਿਹੜੇ ਅੱਜ ਸਟੇਟ ਬਣੇ ਆ, ਇਹ ਦਸ ਸੂਬੇ ਹੁੰਦੇ, ਉਹਦੇ ਚ ਪੰਤਾਲੀ ਪਰਸੈਂਟ ਮੁਸਲਮਾਨ ਭਾਈ ਸੀ ਉਹਦੇ। ਮੈਂ ਕਿਉਂ ਕਹਿਣਾ ਇਹ? ਕਿਉਂਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਮ, ਗੁਰਾਂ ਦੇ ਨਾਮ, ਗੁਰਾਂ ਦੇ ਨਾਮ। ਪੰਤਾਲੀ ਪਰਸੈਂਟ ਮੁਸਲਮਾਨ ਵੀਰ ਸੀ ਪੰਜਾਬ ਦੇ ਸਿੱਖ ਰਾਜ, ਵੀਹ ਪਰਸੈਂਟ ਹਿੰਦੂ ਭਰਾ ਸੀ ਸਿੱਖ ਰਾਜ 'ਚ ਤੇ ਦਸ ਪਰਸੈਂਟ ਸਿੱਖ ਸੀ। ਫਿਰ ਵੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਹਾਉਂਦਾ ਸੀ, ਸਿੱਖ ਰਾਜ। ਕਿਉਂ? ਕਿਉਂਕਿ ਉਹਨੂੰ ਚਲਾਉਣ ਵਾਲਾ ਗੁਰੂ ਦਾ ਫਲਸਫਾ ਸੀ, ਗੁਰੂ ਦਾ ਫਲਸਫਾ ਸਰਬੱਤ ਦਾ ਭਲਾ ਸੀ। ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਸੀ। ਉਸ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ। ਤੇ ਜਦੋਂ ਬੜ੍ਹਕ ਮਾਰਦਾ ਸੀ ਨਾ ਪਹਾੜੀ ਦੇ ਉੱਤੇ ਖੜ ਕੇ ਮਹਾਰਾਜਾ ਰਣਜੀਤ ਸਿੰਘ, ਤੇ ਗੋਰੇ ਸਤਲੁਜ ਨਹੀਂ ਸੀ ਟੱਪਦੇ, ਗੈਸ ਛੱਡ ਦਿੰਦੇ। ਠੋਕੋ ਤਾੜੀ ਉਸ ਸੂਰਮੇ ਦੇ ਨਾਂ ਤੇ ਜਿਹਦਾ ਜਨਮ ਸਥਾਨ ਆ ਸਾਹਮਣੇ ਹੈ। ਉਹਨੂੰ ਭੁੱਲ ਗਏ, ਗੁਰੂਆਂ ਦੇ ਵਿਰਸੇ ਨੂੰ ਭੁੱਲ ਗਏ। ਗੁਰੂ ਭੁਲਾ ਗਏ। ਗੁਰੂ ਕਹਿੰਦੇ ਸੀ, ਲੈ ਤੋਲ ਤੇਰਾ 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 ਤੇਰਾ, ਇਹ ਕਹਿੰਦੇ ਆ ਮੇਰਾ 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 ਮੇਰਾ। ਉਹ ਕਹਿੰਦੇ ਸੀ ਸਰਬੱਤ ਕਾ ਭਲਾ, ਇਹ ਕਹਿੰਦੇ ਆ ਸਰਬੱਤ ਕਾ ਭਲਾ ਸ਼ੁਰੂ ਕਰ ਮੇਰੇ ਘਰ ਤੋਂ, ਸਾਡਾ ਭਲਾ। ਉਦੋਂ ਪਚੱਤਰ ਪੱਚੀ ਖੇਡਦੇ ਸੀ। ਪਚੱਤਰ ਪੱਚੀ ਪਤਾ ਨਾ ਮੈਂ ਕਹਿੰਦਾ ਹੁੰਦਾ ਵੀ ਪਚੱਤਰ ਬਿਜ਼ਨਸ ਤੇਰਾ, ਧੰਦਾ ਕਰਕੇ ਪਚੱਤਰ ਬਿਜ਼ਨਸ ਤੇਰਾ ਤੇ ਪੱਚੀ ਬਿਜ਼ਨਸ ਮੇਰਾ। ਜਿਹਦਾ ਰਾਜ ਉਹਦਾ ਪਚੱਤਰ ਤੇ ਮੇਰਾ ਪੱਚੀ। ਤੇ ਹੁਣ ਹੁਣ ਅੱਸੀ ਵੀਹ, ਤੇ ਰਾਤ ਨੂੰ ਜਾ ਕੇ ਕਹਿੰਦੇ ਮੈਨੂੰ ਨਾ ਫੜਿਓ ਜੀ, ਠੋਕੋ ਟਕਾ ਕੇ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ, ਕਿਤੇ ਅੰਦਰ ਨਾ ਦਿਓ ਜੀ। ਇਹ ਗੁਰੂਆਂ ਦਾ ਫਲਸਫਾ ਹੈ। ਬੰਦ ਬੰਦ ਕਰਵਾਏ ਅਰਦਾਸਾਂ 'ਚ, ਖੋਪੜੀਆਂ ਲਹਾਈਆਂ ਅਰਦਾਸਾਂ 'ਚ, ਲੇਕਿਨ ਧਰਮ ਨਹੀਂ ਹਾਰਿਆ। ਨੌਵੀਂ ਪਾਤਸ਼ਾਹੀ ਨੇ ਕਿੱਥੇ ਕਿਹਦੇ ਲਈ ਬਲੀਦਾਨ ਦਿੱਤਾ? ਕੀ ਉੱਥੇ ਜਾਤ ਪਾਤ ਸੀ? ਜਿਹੜੇ ਵੰਡੀਆਂ ਪਾਉਂਦੇ ਆ ਇੱਕ ਧਰਮ ਨੂੰ ਦੂਜਾ ਧਰਮ ਵੱਡਾ ਹੈ, ਪੰਜਾਬ ਉਹਨਾਂ ਨੂੰ ਨਹੀਂ ਮੰਨਦਾ।
ਜਿਹੜੇ ਜਾਤ ਪਾਤ ਦੇ ਨਾਮ ਦੇ ਉੱਤੇ ਰਾਜਨੀਤੀ ਕਰਦੇ, ਪੰਜਾਬ ਉਹਨਾਂ ਨੂੰ ਨਹੀਂ ਮੰਨਦਾ। ਪੰਜਾਬ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਬਾਬੇ ਨਾਨਕ ਤੱਕ ਇੱਕੋ ਗੱਲ ਮੰਨਦਾ ਹੈ ਕਿ ਭਾਈ ਸਭ ਦਾ ਭਲਾ ਕਰ, ਨਾਮ ਜਪ, ਕਿਰਤ ਕਰ ਤੇ ਵੰਡ ਛਕ, ਤੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਤੇ ਮੈਂ ਤੁਹਾਨੂੰ ਅੱਜ ਕਹਿੰਦਾ, ਜਦੋਂ ਕਰਤਾਰਪੁਰ ਦਾ ਲਾਂਘਾ ਖੜਾ ਸੀ, ਸਾਰਾ ਹਿੰਦੁਸਤਾਨ ਇੱਕ ਪਾਸੇ ਸੀ ਤੇ ਇਹ ਗੁਰੂ ਦਾ ਸਿੱਖ ਇੱਕ ਪਾਸੇ ਸੀ। ਉਹ ਕਹਿੰਦੇ ਸੀ ਨਹੀਂ ਖੁੱਲਦਾ, ਤੇ ਖੁੱਲਿਆ ਕਿ ਨਹੀਂ ਖੁੱਲਿਆ? ਦੱਸੋ, ਖੁੱਲਿਆ ਕਿ ਨਹੀਂ ਖੁੱਲਿਆ? ਤੇ ਅੱਜ ਮੈਂ ਕਹਿੰਦਾ ਅੱਜ ਮੈਂ ਕਹਿੰਦਾ ਕਿ ਤੀਹ ਸਾਲ ਤੋਂ ਮੁੱਖ ਮੰਤਰੀ ਜਿੱਤਦੇ ਆਏ ਆ, ਪਰ ਪੰਜਾਬ ਹਾਰਦਾ ਹੈ। ਤੀਹ ਸਾਲ ਤੋਂ ਮੁੱਖ ਮੰਤਰੀ ਬਣਦੇ ਆਏ ਆ ਤੇ ਧੰਦਾ ਕਰਦੇ ਆਏ ਆ, ਬਿਜ਼ਨਸ ਕਰਦੇ ਆਏ ਆ, ਪੰਜਾਬ ਨੂੰ ਵੇਚਦੇ ਆਏ ਆ, ਪੰਜਾਬ ਨੂੰ ਗਿਰਵੀ ਧਰਦੇ ਆਏ ਆ। ਗੁਰੂਆਂ ਦਾ ਇਹ ਬਸੇਰਾ ਸਿੱਧੂ ਢਹਿਣ ਨਹੀਂ ਦਿੰਦਾ, ਆਪਣੇ ਲਈ ਕੁਝ ਮੰਗਦਾ ਨਹੀਂ ਤੇ ਇਹਨਾਂ ਦੇ ਖਿਲਾਫ ਲੜਾਈ ਲੜੂੰ, ਘਰ ਘਰ ਜਾਊਂ ਤੇ ਕਹੂੰ ਤੁਸੀਂ ਗੁਰੂ ਦਾ ਫਲਸਫਾ ਫੜ ਲਓ ਤੇ ਲੋਕਾਂ ਦਾ ਰਾਜ ਉਸੇ ਦਿਨ ਸਥਾਪਿਤ ਹੋਊ, ਉਸੇ ਦਿਨ ਸਥਾਪਿਤ ਹੋਊ। ਮੈਂ ਤੁਹਾਨੂੰ ਅੱਜ ਕਹਿਣਾ ਮੈਂ ਤੁਹਾਨੂੰ ਅੱਜ ਕਹਿਣਾ ਕਿ ਬਾਬਾ ਨਾਨਕ ਭਾਈ ਲਾਲੋ ਦੇ ਘਰ ਖੜਾ ਸੀ ਤੇ ਦੱਸੋ ਕੌਣ ਖੜਦਾ ਭਾਈ ਲਾਲੋ ਦੇ? ਇੱਥੇ ਤਾਂ ਜਿਹੜਾ ਲੱਖ ਜਿੱਥੇ ਮਿਲਦਾ ਉੱਥੇ ਜਾ ਵੜਦਾ ਲਗਭਗ ਉਹਦੇ। ਜਾਂ ਕਹੋ ਕਿ ਝੂਠ ਬੋਲਦਾ, ਕਹੋ ਕਿ ਨਵਜੋਤ ਸਿੰਘ ਸਿੱਧੂ ਇਹ ਠੀਕ ਨਹੀਂ। ਇਹ ਨਾ ਸੋਚੋ ਕਿ ਅੱਜ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਹੈ, ਇੱਕ ਵਰਕਰ ਦੇ ਅੱਗੇ ਅੱਜ ਦੇਖੋ ਕਿੰਨਾ ਵੱਡਾ ਵਿਸ਼ਵਾਸ ਖੜਾ। ਮਰਦਾ ਮਰ ਜੂ, ਮਰਦਾ ਮਰ ਜੂ, ਲੇਕਿਨ ਨਾ ਆਪਣਾ ਸਾਹਾ ਲੈਣ ਦਿਆਂ ਤੇ ਨਾ ਪੰਜਾਬ ਦਾ ਵਿਸ਼ਵਾਸ ਟੁੱਟਣ ਦਿਆਂ, ਕਿਉਂਕਿ ਵਿਸ਼ਵਾਸ ਉਹ ਚੰਦ ਲੋਕਾਂ ਦੇ ਉੱਤੇ ਹੈ। ਇਹ ਆਸ ਤੇ ਵਿਸ਼ਵਾਸ ਦੀ ਰਾਜਨੀਤੀ ਮੈਂ ਆਉਂਦਾ ਖੜਾ। ਇੱਥੇ ਦੇਖੋ ਬੰਦੇ ਕਿਹੜੇ ਖੜੇ ਨੇ, ਆ ਲਾਡੀ ਖੜਾ, ਆ ਖੜੇ। ਇਹ ਆਸ ਤੇ ਵਿਸ਼ਵਾਸ ਨਾਲ ਜਦ ਤੱਕ ਤੁਸੀਂ ਚੰਗੇ ਲੋਕ ਖੜੇ ਨਹੀਂ ਕਰੋਗੇ, ਪੰਜਾਬ ਮੁੜ ਸੁਰਜੀਤ ਨਹੀਂ ਹੋਣਾ। ਤੇ ਚੰਗੇ ਲੋਕ ਕਿੱਦਾਂ ਖੜੇ ਹੋਣਗੇ? ਚੰਗੇ ਲੋਕ ਕਿਰਦਾਰਾਂ ਵਾਲੇ ਲੋਕ ਖੜੇ ਹੋਣਗੇ। ਜਦੋਂ ਢਹਿ ਢੇਰੀ ਹੋਇਆ ਦਰਬਾਰ ਸਾਹਿਬ ਤੇ ਰਾਮ ਸਿੰਘ ਕਾਰੀਗਰ ਸੀ, ਮਿਸਰਾਂ ਨੇ ਇਕੱਠੇ ਹੋ ਕੇ ਦੋ ਲੱਖ ਅਸ਼ਰਫੀਆਂ ਦਿੱਤੀਆਂ ਉਹਨੂੰ ਕਿ ਦਰਬਾਰ ਸਾਹਿਬ ਮੈਂ ਬਣਾਉਣਾ ਹੁਣ। ਤੇ ਘਰੇ ਜਾ ਕੇ ਕਹਿੰਦਾ ਆਪਦੀ ਕੁੜੀ ਨੂੰ ਤੇ ਆਪਦੀ ਮਾਂ ਨੂੰ ਤੇ ਆਪਦੀ ਆਪਦੀ ਘਰ ਵਾਲੀ ਨੂੰ ਵੀ ਮੈਂ ਹੁਣ ਕੰਮ ਨਹੀਂ ਕਰ ਸਕਦਾ, ਮੈਂ ਤਾਂ ਦਰਬਾਰ ਸਾਹਿਬ ਬਣਾਊ, ਤੁਸੀਂ ਦਿਹਾੜੀ ਕਰੋਗੀਆਂ, ਇੱਕ ਡੰਗ ਰੋਟੀ ਬਣਾਉਂਗੀਆਂ ਤੇ ਉਹਦੇ ਚੋਂ ਰੋਟੀ ਖਾਊਂਗਾ ਤੇ ਦਰਬਾਰ ਸਾਹਿਬ ਦੇ ਇਸ ਪੈਸੇ ਚੋਂ ਹੱਥ ਨਹੀਂ ਲਾਉਂਗਾ। ਇਹ ਇਤਿਹਾਸ ਹੈ ਸਿੱਖਾਂ ਦਾ, ਇਹ ਗੁਰੂਆਂ ਦਾ ਸਰਬੰਸ ਕੇ ਦਾਨੀ ਦਾ ਇਤਿਹਾਸ ਹੈ। ਅਸੀਂ ਕਿੱਧਰ ਨੂੰ ਤੁਰ ਪਏ? ਅਸੀਂ ਕਿਹੜੇ ਬਿਜ਼ਨਸਾਂ ਵੱਲ ਨੂੰ ਤੁਰ ਪਏ? ਤੇ ਆ ਜਿਹੜਾ ਹੁਣ ਖੜਾ ਹੈ, ਇਹ ਨਾ ਸੋਚੋ ਕਿ ਜਿਹੜੇ ਮੁੱਖ ਮੰਤਰੀ ਬੇਮੁਖ ਹੋਏ ਉਹ ਰਹਿਣਗੇ। ਗੁਰੂ ਨੇ ਬਖਸ਼ਿਆ ਨਹੀਂ ਕਿਸੇ ਨੂੰ। ਇਹੀ ਸਰਦਾਰ ਬਾਦਲ ਨੂੰ ਕਿਹਾ, ਅੱਜ ਰਿਹਾ ਨਹੀਂ। ਉਹਦੇ ਪੁੱਤਰ ਨੇ ਮਾਫੀ ਮੰਗੀ ਹੈ, ਚੰਗੀ ਗੱਲ ਹੈ, ਲੇਕਿਨ ਕੀ ਬਣਾ, ਮਾਫੀਆਂ ਨਾਲ ਨਹੀਂ ਬਖਸ਼ੇ ਜਾਣੇ। ਗਿਲਾ ਸਭ ਤੋਂ ਵੱਡਾ ਤੁਹਾਡਾ, ਤੁਹਾਨੂੰ ਦੋ ਸੀਟਾਂ ਤੇ ਲਿਆ ਕੇ ਖੜਾ ਕਰਤਾ। ਫੈਸਲਾ ਕਰਨ ਵਾਲੀ ਇਹ ਅਦਾਲਤ ਹੈ, ਇਹ ਸਾਹਮਣੇ ਆਹ ਅਦਾਲਤ। ਤੁਸੀਂ ਲੋਕਾਂ ਦੇ ਹੋਏ ਨਹੀਂ, ਲੋਕਾਂ ਨੇ ਬੀਜਤਾ। ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਸਿੱਧੂ ਜੋਕਾਂ ਨਾਲ ਨਹੀਂ ਖੜਦਾ, ਸਿੱਧੂ ਲੋਕਾਂ ਨਾਲ ਖੜਦਾ, ਲੋਕਾਂ ਨਾਲ, ਤੇ ਲੋਕਾਂ ਨੇ ਉਹਨੂੰ ਇਹੀ ਬਾਤ ਨੂੰ ਕਿਹਾ ਸਰਦਾਰ ਨੂੰ, ਚਲਿਆ ਗਿਆ, ਕੋਈ ਦੁਸ਼ਮਣੀ ਨਹੀਂ। ਇਹੀ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ, ਮੈਂ ਕਿਹਾ ਤੂੰ ਨਾਂ ਲਿਖ ਲੈ ਇਤਿਹਾਸ 'ਚ, ਤੇਰਾ ਐਡਾ ਜ਼ਬਰਦਸਤ ਪਿਛੋਕੜ ਹੈ, ਲਿਖ ਨਾਂ ਸਭ ਇਤਿਹਾਸ ਦੇ ਵਿੱਚ। ਉਹ ਲੁੱਟਣ ਲੱਗ ਪਿਆ, ਉਹ ਰੇਤਾ ਵੇਚਣ ਲੱਗ ਗਿਆ, ਉਹ ਟਕਾ ਕੇ ਕੇਬਲ ਤੋਂ ਪੈਸੇ ਲੈਂਦਾ ਸੀ, ਉਹ ਟਕਾ ਕੇ ਪੰਜਾਹ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਲੁੱਟਦਾ ਸੀ। ਤੇ ਕਿੱਥੇ ਆ ਗਿਆ, ਕਿੱਥੇ ਹੈ ਦੱਸੋ? ਲਾਹਨਤਾਂ ਪਈਆਂ, ਪਾਰਟੀ ਨੇ ਕਰਤਾ। ਤੇ ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੀ ਇਹਦੇ ਨਾਲ ਕਿੰਨੇ ਬੰਦੇ ਜਾਣਗੇ? ਮੈਂ ਕਿਹਾ ਜਾਓ ਜੀ, ਘਰ ਨਹੀਂ ਜਾਂਦੇ। ਹੱਸ ਲੋ, ਹੱਸ ਲੋ, ਪਟਕਾ ਕੇ ਤਾੜੀ ਮਾਰੋ, ਗੱਲ ਸੱਚੀ ਸੀ। ਨਹੀਂ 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 ਨਹੀਂ, ਐਂਡ ਤੱਕ ਜਦੋਂ ਮੱਛੀ ਕਰ ਲਓ, ਮੱਛੀ ਕਰ ਲਓ, ਮੱਛੀ ਹੁੰਦੀ ਸੀ, ਐਂਡ ਤੱਕ ਕਹੀ ਕਿ ਹੁਣ ਵੇਖਦੇ ਆ ਕਾਂਗਰਸ ਵਾਲਾ। ਹੁਣ ਤੇ ਖੇਤੀ ਸੁੱਕ ਗਈ, ਹੁਣ ਮੀਂਹ ਨਹੀਂ ਪੈਂਦਾ, ਚਿਰਾਗ ਬੁਝ ਗਿਆ ਮਿੱਤਰਾ, ਹੁਣ ਨਹੀਂ ਤੇਲ ਪੈਂਦਾ। ਠੋਕੋ ਹੈਂ। ਉਦੋਂ ਬਾਅਦ ਚੰਨੀ ਨੂੰ ਕਿਹਾ, ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ ਚਾਦਰਾਂ ਨਾ ਵਿਛਾਓ, ਮਿੱਤਰਾ ਆਹ ਚਾਰ ਮਹੀਨੇ ਚੱਜ ਦੇ ਲਾ ਲਿਓ ਤੇ ਆਪਾਂ ਜਿੱਤ ਜਾਏਂਗੇ, ਦੁਬਾਰੇ ਆ ਜਾਏਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲੋ, ਹੱਸ ਲੋ, ਪੰਤਾਲੀ ਹੋ ਗਿਆ ਕਰੋ ਠੋਕ ਕੇ। ਕਿੱਥੇ ਹੈ ਮਿੱਤਰ ਪਿਆਰਾ? ਮੈਂ ਉਹਨੂੰ ਕੁਛ ਨਹੀਂ ਕਹਿੰਦਾ, ਪੰਜਾਬ ਦੇ ਲੋਕ ਨਵਜੋਤ ਸਿੰਘ ਸਿੱਧੂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ ਖੜਾ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਆਪਣੇ ਹੀ ਠੋਕਣ ਲੱਗ ਜਾਣ, ਆਪਣੇ ਹੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ, ਤੇ ਜਿਹੜਾ ਆਉਂਦਾ ਮੁੱਖ ਮੰਤਰੀ ਬਣਨ ਨੂੰ ਤੁਰ ਪੈਂਦਾ। ਐ ਜਿਹੜੇ ਮੁੱਖ ਮੰਤਰੀ ਬਣੇ, ਮਾਨ ਔਰ ਸਨਮਾਨ ਚਾਹ ਕੇ ਨਹੀਂ ਮਿਲਦਾ, ਇਹ ਉਹਨੂੰ ਮਿਲਦਾ ਜਿਹੜਾ ਉਹਦੀ ਇੱਛਾ ਦੇ ਬਗੈਰ ਆਪਣੇ ਕਰਤੱਵ ਪਥ ਦੇ ਉੱਤੇ, ਆਪਣੇ ਫਰਜ਼ ਤੇ ਡਟਿਆ ਰਹੇ। ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦੀ ਅੱਖ ਤੇ ਰੋੜਾ ਵੱਜਿਆ, ਠਾਹ ਕਰਦਾ, ਅੱਖ ਚੋਂ ਤਤੀਰੀ ਵਾਂਗੂ ਆਇਆ ਖੂਨ ਵਗੇ। ਜਦੋਂ ਖੂਨ ਵਗਿਆ, ਉਹ ਕਹਿੰਦੇ ਲਸ਼ਕਰ 'ਚ ਹੜਬੜ ਹੋ ਗਈ ਕਿ ਫੜ ਕੇ ਲਿਆਓ। ਏ ਫੜ ਕੇ ਲਿਆਂਦੀ ਬਜ਼ੁਰਗ ਮਾਈ। ਉਹ ਕਹਿੰਦੀ, ਰਾਜਾ, ਮੇਰਾ ਕਸੂਰ ਹੀ ਕੋਈ ਨਹੀਂ, ਤੇਰੇ ਲਸ਼ਕਰ 'ਚ ਮੇਰਾ ਮੁੰਡਾ ਕੰਮ ਕਰਦਾ ਸੀ, ਤੇਰੇ ਲਸ਼ਕਰ 'ਚ ਜਾਨ ਦੇਤੀ, ਤੇ ਅੱਜ ਉਹਦੀ ਘਰ ਵਾਲੀ ਬਿਮਾਰ ਪਈ ਆ ਤੇ ਦੋ ਪੁੱਤਰ ਨੇ, ਉਹਨਾਂ ਕੋਲ ਰੋਟੀ ਖਾਣ ਨੂੰ ਨਹੀਂ। ਮੈਂ ਤਾਂ ਬੇਰੀ ਤੋਂ ਬੇਰ ਤੋੜਨ ਆਈ ਸੀ ਤੇ ਬੇਰੀ ਤੇ ਮਾਰਿਆ ਡਾ ਤੇ ਬੇਰੀ ਤੇ ਨਹੀਂ ਲੱਗਿਆ, ਤੇਰੀ ਅੱਖ ਤੇ ਲੱਗਿਆ। ਮਹਾਰਾਜਾ, ਮੈਨੂੰ ਨਹੀਂ ਪਤਾ ਸੀ ਤੇ ਮੈਨੂੰ ਕਿਉਂ ਸਜ਼ਾ ਦਿੰਦਾ? ਉਹ ਕਹਿੰਦਾ, ਛੱਡ ਦਿਓ ਬਜ਼ੁਰਗ ਨੂੰ। ਕਹਿੰਦਾ, ਜਾਓ, ਸੋਨੇ ਦੀਆਂ ਸੌ ਮੋਹਰਾਂ ਲੈ ਕੇ ਆਓ ਤੇ ਇਸ ਬਜ਼ੁਰਗ ਮਾਂ ਨੂੰ ਦਿਓ। ਉਹ ਕਹਿੰਦੇ, ਮਹਾਰਾਜ, ਤੁਹਾਡੀ ਅੱਖ ਭੰਨਤੀ, ਖੂਨ ਦੀ ਤਤੀਰੀ ਵਗੀ ਜਾਂਦੀ ਆ, ਮੂੰਹ ਖੂਨ ਨਾਲ ਭਰਿਆ ਪਿਆ, ਕੱਪੜੇ ਲਾਲ ਹੋ ਗਏ, ਇਹਨੂੰ ਕਿਵੇਂ ਛੱਡ ਦਈਏ? ਤੇ ਉਸ ਪੰਜਾਬ ਦੇ ਦਾਨਿਸ਼ਮੰਦ ਮਹਾਰਾਜੇ ਨੇ ਕਿਹਾ, ਕਹਿੰਦਾ, ਜੇ ਬੇਰੀ ਦਾ ਪੇੜ ਰੋੜੇ ਲੱਗਣ ਤੇ ਮਿੱਠੇ ਬੇਰ ਦੇ ਸਕਦਾ, ਤੇ ਪੰਜਾਬ ਦਾ ਮਹਾਰਾਜਾ ਰੋੜਾ ਲੱਗਣ ਤੇ ਇਸ ਮਾਂ ਨੂੰ ਸੌ ਸੋਨੇ ਦੀਆਂ ਅਸ਼ਰਫੀਆਂ ਜ਼ਰੂਰ ਦੇ ਸਕਦਾ। ਕਿਸਾਨ ਮਾਰੋ ਤਾਲੀ। ਉਹ ਉਹ ਸੋਚ ਦੇ ਨਾਲ ਜਿੱਤੇਗਾ ਪੰਜਾਬ ਤੁਹਾਡੇ ਸਾਹਮਣੇ ਲੈ ਕੇ ਆਇਆ। ਪੰਜਾਬ ਹਾਰਦਾ ਰਿਹਾ, ਮੁੱਖ ਮੰਤਰੀ ਘਰ ਭੱਜਦੇ ਰਹੇ ਆ, ਧੰਦਾ ਕਰਦੇ ਰਹੇ ਆ, ਪੰਜਾਬ ਦੇ ਸੱਠ ਹਜ਼ਾਰ ਕਰੋੜ ਰੁਪਏ ਸਾਲ ਦੇ ਲੁੱਟਦੇ ਰਹੇ ਆ, ਕਰਜ਼ਿਆਂ ਤੇ ਸਰਕਾਰਾਂ ਚਲਾਉਂਦੇ ਰਹੇ ਆ। ਇਹ ਜਿੱਤੇਗਾ ਪੰਜਾਬ ਉਮੀਦ ਹੈ, ਇਹ ਉਮੀਦ ਹੈ ਨੌਜਵਾਨਾਂ ਦੇ ਰੋਜ਼ਗਾਰ ਦੀ। ਇਹ ਜਿੱਤੇਗਾ ਪੰਜਾਬ ਉਮੀਦ ਹੈ ਕਿਸਾਨਾਂ ਦੀ ਖੁਸ਼ਹਾਲੀ ਦੀ। ਇਹ ਉਮੀਦ ਹੈ ਇੱਜ਼ਤ ਦੀ ਰੋਟੀ ਦੀ, ਤੁਹਾਡੇ ਮਾਨ ਸਨਮਾਨ ਦੀ। ਇਹ ਉਮੀਦ ਹੈ ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ। ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ। ਕੰਗਲਾ ਪੰਜਾਬ ਕਿਹਨੂੰ ਦਿੱਤਾ ਪੰਜਾਬ? ਭਾਈ ਜੀ, ਚੁਰੰਜਾ ਹਜ਼ਾਰ ਕਰੋੜ ਤਾਂ ਮੈਂ।